ਗੁਰਦੁਆਰਾ ਸ਼੍ਰੀ ਹਜੂਰ ਸਾਹਿਬ ਵਿਖੇ ਜਾਣ ਵਾਲੀਆਂ ਸੰਗਤਾਂ ਗੁਰਦੁਆਰਾ ਨਾਨਕ ਝੀਰਾ ਬਿਦਰ ਵਿਖੇ ਜ਼ਰੂਰ ਗਈਆਂ ਹੋਣਗੀਆਂ, ਪਰ ਸਾਡੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਨੂੰ ਉੱਥੋਂ ਦੇ ਇਤਿਹਾਸ ਬਾਰੇ ਹੀ ਪਤਾ ਨਹੀਂ। ਸਾਨੂੰ ਤਾਂ ਬਸ ਇਹੀ ਪਤਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਮਿੱਠੇ ਜਲ ਦਾ ਸਰੋਤ ਪੈਦਾ ਕੀਤਾ ਸੀ। ਪਰ ਗੁਰੂ ਜੀ ਇਸ ਸਥਾਨ ਉੱਪਰ ਆਏ ਕਿਉਂ ਸੀ? ਇਸ ਸਥਾਨ ਉੱਪਰ ਪਹਿਲਾਂ ਕੀ ਹੁੰਦਾ ਸੀ ਅਤੇ ਗੁਰਦੁਆਰਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਿਵੇਂ ਬਣਾਇਆ ਗਿਆ ਅਤੇ ਕਿਵੇਂ ਉੱਥੇ ਮੁਸਲਮਾਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਸਮੇਂ ਇਹਨਾਂ ਮੁਸਲਮਾਨਾਂ ਨੇ ਇਸ ਪਵਿੱਤਰ ਚਸ਼ਮੇ ਨੂੰ ਚਸ਼ਮੇ ਸ਼ਾਹਦਾਦ ਦਾ ਨਾਮ ਦੇ ਦਿੱਤਾ ਸੀ। ਸਿੱਖ ਰਾਜ ਵੇਲੇ ਇਸ ਸਥਾਨ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਕਿਵੇਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਅਤੇ ਕਿਵੇਂ ਆਜ਼ਾਦੀ ਤੋਂ ਬਾਅਦ ਇਸ ਸਥਾਨ ਨੂੰ ਸਿੱਖਾਂ ਨੇ ਬਹੁਤ ਘਾਲਣਾ ਘਾਲ ਕੇ ਇੱਥੇ ਅੱਜ ਵਾਲਾ ਗੁਰਦੁਆਰਾ ਸਾਹਿਬ ਬਣਾਇਆ। ਅੱਜ ਦੀ ਵੀਡੀਓ ਵਿੱਚ ਗੁਰਦੁਆਰਾ ਨਾਨਕ ਝੀਰਾ ਬਾਰੇ ਪੂਰੀ ਡਿਟੇਲ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਬਿਦਰ ਸ਼ਹਿਰ ਦੀ ਜਨਤਾ ਜੋ ਕਰਮਕਾਂਡ ਵਿੱਚ ਫਸੀ ਹੋਈ ਸੀ, ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਪਹੁੰਚਦੇ ਆ। ਸਾਰੇ ਭਰਮਾਂ ਤੋਂ ਛੁਡਾ ਸਤਨਾਮ ਦਾ ਉਪਦੇਸ਼ ਦਿੰਦੇ ਆ। ਕੁਝ ਸਮੇਂ ਬਾਅਦ ਥੋੜੀ ਦੂਰ ਇੱਕ ਪਹਾੜੀ ਦੇ ਥੱਲੇ ਇਕਾਂਤ ਸਥਾਨ ਦੇਖ ਬਾਬਾ ਜੀ ਬਿਰਾਜ ਜਾਂਦੇ ਆ ਤੇ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕਰਦੇ ਆ ਕਿ ਰੱਬੀ ਬਾਣੀ ਆਈ ਹੈ, ਕੀਰਤਨ ਸ਼ੁਰੂ ਕਰੋ। ਇਉਂ ਪ੍ਰਤੀਤ ਹੋਇਆ ਸਾਰਾ ਜੰਗਲ ਰੱਬੀ ਬਾਣੀ ਦੀ ਧੁਨ ਨਾਲ ਗੂੰਜ ਰਿਹਾ ਸੀ। ਇੱਥੇ ਥੋੜੀ ਵਿੱਥ ਤੇ ਦੋ ਫਕੀਰ ਰਹਿੰਦੇ ਸੀ, ਜਿਨ੍ਹਾਂ ਦਾ ਜ਼ਿਕਰ ਤਵਾਰੀਖ ਗੁਰੂ ਖਾਲਸਾ ਮੁਸਲਮਾਨ ਲਿਖਾਰੀ ਅਲੀ ਮੁਹੰਮਦ, ਗੁਲਾਮ ਕਾਸਮ, ਭਾਈ ਰਾਮ ਤਮਲ ਤੇ ਹੋਰ ਵੀ ਲਿਖਾਰੀਆਂ ਨੇ ਲਿਖਿਆ ਹੋਇਆ। ਲਿਖਦੇ ਆ ਕਿ ਇਸ ਇਲਾਕੇ ਵਿੱਚ ਚੰਗੇ ਮਸ਼ਹੂਰ ਫਕੀਰ ਫਕੀਰ ਪੀਰ ਜਲਾਲਦੀਨ, ਯਾਕੂਬ ਅਲੀ ਇਹ ਦੋਨੋਂ ਮੌਜੂਦ ਸੀਗੇ। ਉਹਨਾਂ ਪਾਸੋਂ ਹੋਰ ਵੀ ਬਹੁਤ ਸਾਰੇ ਫਕੀਰ ਮਿਲ ਕੇ ਮੱਕੇ ਜਾਣ ਦੀਆਂ ਤਿਆਰੀਆਂ ਕਰ ਰਹੇ ਸੀ। ਮੁਖੀ ਫਕੀਰ ਪੀਰ ਜਲਾਲਦੀਨ ਬੋਲ ਉੱਠਿਆ, ਫਕੀਰੋ ਜਰਾ ਕੰਨ ਲਾ ਕੇ ਸੁਣੋ, ਸਵੇਰੇ ਸਵੇਰੇ ਕੈਸੀ ਮਿੱਠੀ ਧੁਨ ਸੁਣਾਈ ਦੇ ਰਹੀ ਆ। ਇਉਂ ਪ੍ਰਤੀਤ ਹੁੰਦਾ ਹੈ ਕਿ ਵਲੀ ਅੱਲਾ ਗੁਰੂ ਨਾਨਕ ਇਸ ਜੰਗਲ ਵਿੱਚ ਆਇਆ ਹੋਵੇ, ਜਿਸ ਦੀ ਸਿਫਤ ਬੜੇ ਬੜੇ ਪੀਰ ਫਕੀਰ ਕਰਦੇ ਹਨ ਅਤੇ ਜਿੱਥੇ ਵੀ ਉਹ ਗੁਰੂ ਨਾਨਕ ਬੈਠਦੇ ਆ, ਉੱਥੇ ਰੱਬੀ ਨਾਦ ਸ਼ੁਰੂ ਹੋ ਜਾਂਦਾ ਹੈ। ਇਨਸਾਨ ਕੀ ਪੰਛੀ ਵੀ ਮਸਤ ਹੋ ਕੇ ਚਰਨਾਂ ਵਿੱਚ ਬੈਠ ਜਾਂਦੇ ਹਨ। ਸੁਣਿਆ ਹੈ ਇਸ ਇਲਾਕੇ ਦਾ ਦੌਰਾ ਕਰ ਰਹੇ ਆ ਉਹ, ਚਲੋ ਚੱਲ ਕੇ ਦਰਸ਼ਨ ਕਰੀਏ। ਸੋ ਸਾਰੇ ਫਕੀਰ ਇੱਥੇ ਪੁੱਜਦੇ ਆ ਜਿੱਥੇ ਗੁਰੂ ਨਾਨਕ ਦੇਵ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਦਰਸ਼ਨ ਕਰ ਰੱਬੀ ਨਾਦ ਸੁਣ ਕੇ ਸਾਰੇ ਸੁੰਨ ਸਮਾਧ ਹੋ ਗਏ। ਥੋੜੀ ਦੇਰ ਬਾਅਦ ਗੁਰੂ ਜੀ ਨੇ ਨੇਤਰ ਖੋਲੇ ਅਤੇ ਮੂੰਹੋਂ ਨਿਕਲਿਆ, ਧੰਨ ਨਿਰੰਕਾਰ, ਧੰਨ ਨਿਰੰਕਾਰ। ਸਾਰੇ ਫਕੀਰ ਬੋਲ ਉੱਠੇ, ਸੁਭਾਨ ਅੱਲਾ, ਸੁਭਾਨ ਅੱਲਾ। ਥੋੜੀ ਦੇਰ ਬਾਅਦ ਗੁਰੂ ਜੀ ਨਾਲ ਗੋਸ਼ਟ ਹੋਈ। ਅੰਤ ਨੂੰ ਸਾਰੇ ਫਕੀਰਾਂ ਨੇ ਸਜਦਾ ਕੀਤਾ, ਗੁਰੂ ਜੀ ਦਾ ਉਪਦੇਸ਼ ਗ੍ਰਹਿਣ ਕੀਤਾ। ਇਹ ਚਰਚਾ ਬਿਦਰ ਸ਼ਹਿਰ ਵਿੱਚ ਫੈਲ ਗਈ। ਸੋ ਇਸ ਇਲਾਕੇ ਦੇ ਮੰਨੇ ਪ੍ਰਮੰਨੇ ਫਕੀਰ ਬਾਬਾ ਜੀ ਦੇ ਦਰਸ਼ਨ ਕਰਨ ਆਏ। ਗੁਰੂ ਸਾਰਿਆਂ ਸ਼ਕਤੀਆਂ ਦੇ ਮਾਲਕ ਹਨ। ਸਭ ਮਾਈ ਭਾਈ ਚੱਲ ਕੇ ਗੁਰੂ ਜੀ ਦੇ ਚਰਨਾਂ ਤੇ ਅਰਦਾਸ ਬੇਨਤੀ ਕਰੀਏ ਕਿ ਜਿਹੜਾ ਸਾਨੂੰ ਦੁੱਖ ਹੈ ਉਹ ਗੁਰੂ ਨਾਨਕ ਦੇਵ ਜੀ ਜ਼ਰੂਰ ਦੂਰ ਕਰਨਗੇ।
ਕੁਝ ਸਮੇਂ ਬਾਅਦ ਬਿਦਰ ਦੀ ਜਨਤਾ ਇੱਥੇ ਪੁੱਜੀ, ਜਿੱਥੇ ਫਕੀਰ ਵੀ ਬੇਨਤੀਆਂ ਕਰ ਰਹੇ ਸਨ, ਬਾਬਾ ਜੀ, ਆਪ ਨੇ ਐਸੀ ਧਰਤੀ ਤੇ ਚਰਨ ਪਾਏ ਹਨ, ਇੱਥੋਂ ਦੀ ਜਨਤਾ ਪਾਣੀ ਲਈ ਤਰਸ ਰਹੀ ਹੈ। ਸਾਰਿਆਂ ਨੇ ਮਿਲ ਕੇ ਬੇਨਤੀ ਕੀਤੀ ਕਿ ਗੁਰੂ ਜੀ, ਸੌ ਸੌ ਫੁੱਟ ਡੂੰਘੇ ਖੂਹ ਪਟਾਏ ਪਰ ਪਾਣੀ ਨਹੀਂ ਨਿਕਲਿਆ। ਜੇ ਕਿਤੇ ਨਿਕਲਿਆ ਤਾਂ ਉਹ ਖਾਰਾ ਪਾਣੀ ਸੀ, ਮਿੱਠਾ ਕਿਤੇ ਪੀਣ ਵਾਸਤੇ ਇੱਥੇ ਪਾਣੀ ਹੈ ਨਹੀਂ। ਕਰੋ ਮਿਹਰ ਦੀ ਨਜ਼ਰ, ਧਰਤੀ ਦੇ ਭਾਗ ਜਗਾਓ। ਆਪ ਤਾਂ ਸਾਰੇ ਬ੍ਰਹਿਮੰਡ ਦੇ ਮਾਲਕ ਹੋ, ਆਪ ਦਾ ਇਸ਼ਾਰਾ ਹੀ ਕਾਫੀ ਹੈ। ਨਿਰੰਕਾਰ ਨੇ ਆਪ ਨੂੰ ਇਸ ਧਰਤੀ ਤੇ ਇਸੇ ਲਈ ਭੇਜਿਆ ਹੈ। ਮਰਦਾਨੇ ਨੇ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਵੀ ਤਿੰਨ ਦਿਨਾਂ ਦਾ ਪਿਆਸਾ ਹਾਂ, ਪਾਣੀ ਕਿਤੇ ਨਹੀਂ ਹੈ, ਖੂਹ ਸੁੱਕੇ ਪਏ ਹਨ, ਪਸ਼ੂ ਪੰਛੀ ਵੀ ਪਾਣੀ ਲਈ ਤਰਸ ਰਹੇ ਹਨ। ਨਿਰੰਕਾਰ ਨੇ ਆਪ ਇਹਨਾਂ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਇਸ ਧਰਤੀ ਤੇ ਤੁਹਾਨੂੰ ਭੇਜਿਆ ਹੈ। waheguru ਦਾ ਹੁਕਮ ਲੈ ਗੁਰੂ ਜੀ ਇੱਕਦਮ ਉੱਠੇ, ਚਰਨਾਂ ਦੀ ਖੜਾਓ ਸਾਹਮਣੇ ਪਹਾੜੀ ਨਾਲ ਛੁਆਈ। ਬਸ ਫੇਰ ਕੀ ਸੀ, ਇੱਕਦਮ ਮਿੱਠੇ ਜਲ ਦੀ ਧਾਰਾ ਵਗ ਤੁਰੀ। ਸਾਰੇ ਫਕੀਰਾਂ ਨੇ, ਬਿਦਰ ਦੀ ਜਨਤਾ ਨੇ ਚਰਨਾਂ ਤੇ ਮੱਥਾ ਟੇਕਿਆ, ਮੂੰਹੋਂ ਨਿਕਲਿਆ ਧੰਨ ਬਾਬਾ ਨਾਨਕ। ਸੋ ਇਸ ਤਰ੍ਹਾਂ ਨਾਨਕ ਝੀਰਾ ਪ੍ਰਸਿੱਧ ਹੋਇਆ। ਬਾਬਾ ਜੀ ਇਹ ਕੌਤਕ ਕਰ ਇੱਥੋਂ ਮਦਰਾਸ ਗਏ, ਰਾਮੇਸ਼ਵਰ ਪੁੱਜੇ, ਜੋ ਹਿੰਦੁਸਤਾਨ ਦਾ ਸਭ ਤੋਂ ਵੱਡਾ ਮੰਦਿਰ ਹੈ। ਉੱਥੋਂ ਹੁੰਦੇ ਹੋਏ ਅੱਗੇ ਲੰਕਾ ਨੂੰ ਚਲੇ ਗਏ। ਬਿਦਰ ਵਿੱਚ ਜ਼ਿਆਦਾ ਮੁਸਲਮਾਨਾਂ ਦੀ ਆਬਾਦੀ ਹੁੰਦੀ ਸੀ। ਇਹ ਇਲਾਕਾ ਵੀ ਪਹਿਲੇ ਹੈਦਰਾਬਾਦ ਦੇ ਅਧੀਨ ਸੀ। ਉਹਨਾਂ ਲੋਕਾਂ ਨੇ ਇਸ ਸਥਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਇੱਥੋਂ ਦੀ ਹਿੰਦੂ ਜਨਤਾ ਮਿਲ ਕੇ ਟਾਈਮ ਪਾਸ ਕਰਦੇ ਚਲੇ ਗਏ। ਸੋ ਇਸ ਤਰ੍ਹਾਂ ਕਾਫੀ ਸਮਾਂ ਅੱਗੇ ਨਿਕਲ ਗਿਆ। ਸੋ ਇਸ ਤਰ੍ਹਾਂ ਅੱਗੇ ਸਮਾਂ ਆਇਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਅਠਾਰਾਂ ਸੌ ਤੀਹ ਦੇ ਲਗਭਗ ਦਾ ਜ਼ਿਕਰ ਮਿਲਦਾ। ਹੈਦਰਾਬਾਦ ਦੇ ਨਿਜ਼ਾਮ ਬਾਦਸ਼ਾਹ ਨੇ ਆਪਣੇ ਲਾਇਕ ਵਜ਼ੀਰ ਚੰਦੂ ਲਾਲ ਦੀ ਸਲਾਹ ਨਾਲ ਕੁਝ ਫੌਜਾਂ ਦੀ ਮਦਦ ਸ਼ੇਰੇ ਪੰਜਾਬ ਤੋਂ ਮੰਗੀ। ਨਿਜ਼ਾਮ ਬਾਦਸ਼ਾਹ ਦੀ ਮਦਦ ਲਈ ਮਹਾਰਾਜਾ ਰਣਜੀਤ ਸਿੰਘ ਨੇ ਚੌਦਾਂ ਪੰਦਰਾਂ ਹਜ਼ਾਰ ਦੀ ਗਿਣਤੀ ਵਿੱਚ ਇੱਥੇ ਸਿੰਘਾਂ ਦੀ ਫੌਜ ਭੇਜੀ। ਇਹਨਾਂ ਫੌਜਾਂ ਦੇ ਵਿੱਚੋਂ ਕੁਝ ਕੈਂਪ ਇਸ ਨਾਨਕ ਝੀਰਾ ਵਾਲੇ ਸਥਾਨ ਵੱਲ ਵੀ ਲੱਗੇ ਸੀ। ਜਦੋਂ ਸਿੰਘ ਬਿਦਰ ਪੁੱਜੇ ਤਾਂ ਇੱਥੋਂ ਦੀ ਜਨਤਾ ਪਾਸੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਦੇਵ ਸਾਹਿਬ ਦੇ ਚਰਨ ਪਏ ਹਨ। ਬਲਕਿ ਇੱਥੋਂ ਦੀ ਜਨਤਾ ਨੂੰ ਸੁਖੀ ਕਰਨ ਲਈ ਬਾਬਾ ਜੀ ਨੇ ਅੰਮ੍ਰਿਤ ਚਸ਼ਮਾ ਵੀ ਜਾਰੀ ਕੀਤਾ ਹੈ, ਜਿਸ ਦਾ ਨਾਮ ਨਾਨਕ ਝੀਰਾ ਰੱਖਿਆ ਗਿਆ ਸੀ। ਸੋ ਸਿੱਖ ਫੌਜ ਆਪਸ ਵਿੱਚ ਮਸ਼ਵਰਾ ਕਰਦੇ ਆ ਕਿ ਚਲੋ ਪਹਿਲਾਂ ਚੱਲ ਕੇ ਗੁਰੂ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰੀਏ। ਜਦੋਂ ਸਿੰਘ ਇੱਥੇ ਪਹੁੰਚਦੇ ਆ ਤਾਂ ਉਹਨਾਂ ਨੇ ਕੀ ਕੌਤਕ ਵੇਖਿਆ ਕਿ ਜਿੱਥੇ ਅੰਮ੍ਰਿਤ ਚਸ਼ਮਾ ਨਿਕਲ ਰਿਹਾ ਹੈ, ਕੁਝ ਲੋਕ ਇੱਥੇ ਨਹਾ ਧੋ ਰਹੇ ਨੇ ਤੇ ਵਿੱਚੇ ਹੀ ਪਾਣੀ ਪੀ ਰਹੇ ਨੇ, ਜੂਠੀਆਂ ਕੁਰਲੀਆਂ ਕਰ ਰਹੇ ਨੇ। ਸਿੰਘਾਂ ਨੇ ਪਹਿਲੇ ਪਿਆਰ ਨਾਲ ਸਮਝਾਇਆ, ਦੇਖੋ ਭਾਈ ਮੁਸਲਮਾਨ ਭਗਤੋ, ਗੁਰੂ ਨਾਨਕ ਸਾਹਿਬ ਸਭ ਦਾ ਸਾਂਝਾ ਹੈ, ਉਸ ਦਾ ਚਸ਼ਮਾ ਵੀ ਸਭ ਲਈ ਹੈ। ਕਿਉਂਕਿ ਇੱਥੇ ਪਾਣੀ ਦੀ ਤਕਲੀਫ ਹੈ, ਪਰ ਤੁਸੀਂ ਪਾਣੀ ਇਸ ਤਰ੍ਹਾਂ ਵਰਤੋ ਜਿਸ ਤਰ੍ਹਾਂ ਕਿ ਹਿੰਦੂ ਜਨਤਾ ਸਤਿਕਾਰ ਨਾਲ ਰਹਿ ਰਹੀ ਆ। ਉੱਥੋਂ ਦੇ ਮੌਜੂਦ ਮੁਸਲਮਾਨ ਬੜੇ ਹੈਰਾਨ ਹੋਏ ਕਿ ਇਹ ਥੋੜ੍ਹੇ ਜਿਹੇ ਸਿੱਖ ਕਿਹੜੇ ਆ ਗਏ ਜੋ ਸਾਨੂੰ ਰੋਕਣ ਟੋਕਣ ਲੱਗ ਗਏ ਆ।
ਕਿਉਂਕਿ ਉਸ ਸਮੇਂ ਉੱਥੇ ਮੁਸਲਮਾਨਾਂ ਦਾ ਹੀ ਰਾਜ ਸੀ। ਸੋ ਉਹ ਮੁਸਲਮਾਨ ਹਟਦੇ ਨਹੀਂ ਅਤੇ ਇਸ ਤਰ੍ਹਾਂ ਉੱਥੇ ਝਗੜਾ ਹੋ ਜਾਂਦਾ ਤੇ ਦੋਹਾਂ ਪਾਸਿਆਂ ਤੋਂ ਸ਼ਹੀਦ ਵੀ ਹੋ ਜਾਂਦੇ ਆ। ਇਹ ਖਬਰ ਨਿਜ਼ਾਮ ਬਾਦਸ਼ਾਹ ਤੱਕ ਪੁੱਜੀ, ਜਿਨ੍ਹਾਂ ਨੇ ਸਿੰਘਾਂ ਦੀ ਡਿਊਟੀ ਬਿਦਰ ਵਿਖੇ ਲਾਈ ਸੀ। ਉੱਥੇ ਚਸ਼ਮੇ ਦੇ ਦੋਹਾਂ ਪਾਸਿਆਂ ਤੋਂ ਕੁਝ ਸ਼ਹੀਦ ਹੋਏ ਸਨ। ਉਹਨਾਂ ਨੇ ਸਿੱਖਾਂ ਨੂੰ ਵਾਪਸ ਬੁਲਾ ਲਿਆ, ਉਹਨਾਂ ਦੀ ਹੋਰ ਪਾਸੇ ਡਿਊਟੀ ਲਾ ਦਿੱਤੀ। ਉਸ ਤੋਂ ਬਾਅਦ ਮੁਖਾਲਫ ਪਾਰਟੀ ਦੇ ਲੋਕਾਂ ਨੇ ਇੱਥੇ ਕਬਜ਼ਾ ਕਰ ਲਿਆ। ਕਬਜ਼ਾ ਕਰਕੇ ਇਸ ਦਾ ਨਾਮ ਚਸ਼ਮੇ ਸ਼ਾਹਦਾਦ ਦੇ ਨਾਮ ਤੇ ਮਸ਼ਹੂਰ ਕਰ ਦਿੱਤਾ। ਜਦੋਂ ਤੱਕ ਉਹਨਾਂ ਦੀ ਹਕੂਮਤ ਰਹੀ, ਇਸ ਦਾ ਨਾਮ ਚਸ਼ਮੇ ਸ਼ਾਹਦਾਦ ਹੀ ਰਿਹਾ। ਸੋ ਉੱਨੀ ਸੌ ਸੰਤਾਲੀ ਤੋਂ ਬਾਅਦ ਹੈਦਰਾਬਾਦ ਰਿਆਸਤ ਹਿੰਦੁਸਤਾਨ ਨਾਲ ਮਿਲਾਈ ਗਈ। ਉਸ ਦੌਰਾਨ ਵਿੱਚ ਖਾਲਸੇ ਨੇ ਫਿਰ ਆਪਣੇ ਸਥਾਨ ਦੀ ਸੰਭਾਲ ਕੀਤੀ। ਗੁਰੂ ਨਾਨਕ ਸਾਹਿਬ ਦੇ ਝੰਡੇ ਗੱਡੇ। ਹਜੂਰ ਸਾਹਿਬ ਤੋਂ ਪਹਿਲੀ ਯਾਤਰਾ ਦਸ ਮਈ ਉੱਨੀ ਸੌ ਉਣੰਜਾ ਤੋਂ ਆਰੰਭ ਹੋਈ ਤੇ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਮੁਖਾਲਫ ਪਾਰਟੀ ਦੇ ਲੋਕਾਂ ਨੇ ਦੇਖਿਆ ਕਿ ਚਸ਼ਮੇ ਸ਼ਾਹਦਾਦ ਸੱਚਮੁੱਚ ਨਾਨਕ ਝੀਰਾ ਬਣ ਰਿਹਾ। ਉਹਨਾਂ ਨੇ ਸਿੱਖਾਂ ਤੇ ਦਾਅਵਾ ਦਾਇਰ ਕੀਤਾ। ਮੁਸਲਮਾਨ ਲਿਖਾਰੀਆਂ ਦੇ ਹਵਾਲੇ ਵੀ ਮਿਲੇ, ਜਿਨ੍ਹਾਂ ਨੇ ਬਾਬਾ ਜੀ ਦੇ ਪੂਰੇ ਟੂਰ ਲਿਖੇ ਸਨ। ਉਹਨਾਂ ਨੇ ਲਿਖਿਆ ਕਿ ਗੁਰੂ ਜੀ दौरा करते हुए हैदराबाद से बिदर तशरीफ लाए, यहाँ पर फकीरों से भी मुलाकात की। हिंदू जनता ने प्रार्थना की तो गुरु जी ने चश्मा निकाला, जिसको हिंद लोग नानक चीरा कहते हैं। ਸੋ ਇਸ ਤਰ੍ਹਾਂ ਅੰਤ ਨੂੰ ਉੱਨੀ ਸੌ ਪੰਜਾਹ ਵਿੱਚ ਕੇਸ ਦਾ ਫੈਸਲਾ ਖਾਲਸੇ ਦੇ ਹੱਕ ਵਿੱਚ ਹੋਇਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਜਿਸ ਦੇ ਪ੍ਰਧਾਨ ਗ੍ਰਸਤੀ ਸੰਤ ਪੰਥ ਭੂਸ਼ਣ ਸਵਰਗਵਾਸੀ ਸਰਦਾਰ ਬਿਸ਼ਨ ਸਿੰਘ ਜੀ ਬਣਾਏ ਗਏ ਅਤੇ ਸਵਰਗਵਾਸੀ ਸਰਦਾਰ ਸੂਬੇਦਾਰ ਕਰਮ ਸਿੰਘ ਜੀ ਸੈਕਟਰੀ ਥਾਪੇ ਗਏ ਅਤੇ ਸਰਦਾਰ ਬਿਸ਼ਨ ਸਿੰਘ ਜੀ ਦੇ ਪਰਿਵਾਰ ਵੱਲੋਂ ਪੰਜ ਛੇ ਕਮਰੇ ਵੀ ਇੱਥੇ ਬਣਵਾ ਦਿੱਤੇ ਗਏ। ਸੋ ਇੱਥੇ ਹੌਲੀ ਹੌਲੀ ਤਕਰੀਬਨ ਸੱਠ ਕਮਰੇ ਸੰਗਤਾਂ ਦੀ ਰਿਹਾਇਸ਼ ਲਈ ਤਿਆਰ ਹੋ ਗਏ। ਅੰਮ੍ਰਿਤ ਕੁੰਡ, ਨਵਾਂ ਸਰੋਵਰ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਤਿਆਰ ਹੋ ਗਈ। ਸੋ gurunanak dev ji ਨੇ ਜੋ ਪਵਿੱਤਰ ਚਸ਼ਮਾ ਝੀਰਾ ਸਾਹਿਬ ਵਿਖੇ ਪ੍ਰਗਟ ਕੀਤਾ, ਸਿੱਖੀ ਦਾ ਇੱਥੇ ਬੂਟਾ ਲਾਇਆ, ਉਸੇ ਦਾ ਸਦਕਾ ਬਿਦਰ ਵਾਸੀਆਂ ਵਿੱਚ ਸਿੱਖੀ ਫੈਲੀ। ਇਸ ਦਾ ਇਤਿਹਾਸ ਵਿੱਚ ਜ਼ਿਕਰ ਵੀ ਮਿਲਦਾ ਹੈ। ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਸੀਸ ਭੇਟ ਕਰਨ ਦੀ ਮੰਗ ਕੀਤੀ ਸੀ, ਉਹਨਾਂ ਪੰਜ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ ਵੀ ਬਿਦਰ ਦੇ ਹੀ ਰਹਿਣ ਵਾਲੇ ਸਨ। ਇਸ ਬਾਰੇ ਪੰਥ ਦੇ ਮੰਨੇ ਪਰਮੰਨੇ ਇਤਿਹਾਸ ਦੇ ਖੋਜੀ ਸ਼੍ਰੀਮਾਨ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੀ ਲਿਖਤ ਪੁਸਤਕ ਸ਼੍ਰੀ ਗੁਰਮੁਖ ਪ੍ਰਕਾਸ਼ ਵਿੱਚ ਵੀ ਦਰਜ ਕੀਤਾ ਹੋਇਆ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਚੈਨਲ ਉੱਪਰ ਅਸੀਂ ਬਹੁਤ ਸਾਰੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਪਾਈਆਂ ਹੋਈਆਂ ਨੇ। ਸਿੱਖ ਇਤਿਹਾਸ ਤੋਂ ਜਾਣੂ ਹੋਣ ਲਈ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਸੋ ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।